ਗੁਰਮਨ ਮਾਨ ਅੱਜਕੱਲ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਵਿਸ਼ਾ ਹੈ ਸ਼ਨੀ ਦੇਵਤਾ ਤੇ ਗਾਣਾ ਗਾਣ ਦਾ ਜੀ ਹਾਂ ਵਿਵਾਦ ਹੈ ਸ਼ਨੀ ਪੱਕਾ ਡੱਬ ਜਰੱਖਾਂ ਗਾਣੇ ਦਾ ਇਹ ਸ਼ਬਦ ਇੱਕ ਲਾਈਨ ਨੇ ਹੀ ਗੁਰਮਨ ਮਾਨ ਦੀ ਜ਼ਿੰਦਗੀ ਨੂੰ ਪਲਟ ਕੇ ਰੱਖ ਦਿੱਤਾ ਤੇ ਵਿਵਾਦਾਂ ਦੇ ਵਿੱਚ ਘੇਰ ਦਿੱਤਾ ਤੁਹਾਨੂੰ ਦੱਸ ਦਈਏ ਕਿ ਗੁਰਮਨ ਮਾਨ ਤੇ ਪਰਚਾ ਦਰਜ ਹੋ ਗਿਆ ਹੈ ਗਾਇਕ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਛਾਪੇਮਾਰੀ ਕਰ ਰਹੀ ਹੈ ਪੰਜਾਬੀ ਗਾਇਕ ਗੁਰਮਨ ਮਾਨ ਕਿਸੇ ਪਹਿਚਾਨ ਦਾ ਮਹਤਾਜ ਨਹੀਂ ਹੈ ਉਸਦੇ ਗੀਤਾਂ ਨੂੰ ਦੇਸ਼ 'ਚ ਹੀ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਪੰਜਾਬੀ ਸੁਣਦੇ ਨੇ ਕਲਾਕਾਰ ਉਹਨਾਂ ਸਤਾਰਿਆਂ ਦੇ ਵਿੱਚੋਂ ਇੱਕ ਹੈ ਜੋ ਆਪਣੀ ਸੋਸ਼ਲ ਮੀਡੀਆ ਹੈਂਡਲ ਰਾਹੀ ਪ੍ਰਸ਼ੰਸਕਾ ਵਿਚਾਰੇ ਹਮੇਸ਼ਾ ਐਕਟਿਵ ਰਹਿੰਦਾ ਹੈ ਇਸ ਵਿਚਾਲੇ ਕਲਾਕਾਰ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਸਾਹਮਣੇ ਆਈ ਹੈ ਕਿ ਉਸਤੇ ਹੁਣ ਪਰਚਾ ਦਰਜ ਕਰ ਲਿਆ ਗਿਆ ਤੇ ਉਸ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਦਰਅਸਲ ਗੁਰਮਨ ਮਾਨ ਖਿਲਾਫ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਦੋਸ਼ ਹੇਠ ਧਾਰਾ 295ਏ ਤਹਿਤ ਕੇਸ ਦਰਜ ਕੀਤਾ ਗਿਆ ਹੈ ਗਾਇਕ ਦੇ ਖਿਲਾਫ ਸ਼ਿਵ ਸੇਨਾ ਕਾਫੀ ਦਿਨਾਂ ਤੋਂ ਪ੍ਰੋਟੈਸਟ ਕਰ ਰਹੀ ਹੈ ਜਿਸ ਦਿਨ ਦਾ ਇਹ ਗਾਣਾ YouTube ਤੇ ਆਇਆ ਸੀ ਉਸ ਦਿਨ ਤੋਂ ਹੀ ਗੁਰਮਨ ਮਾਨ ਚਰਚਾ ਦਾ ਵਿਸ਼ਾ ਬਣਿਆ ਹੋਇਆ ਤੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਉਸ ਨੂੰ ਸ਼ਿਵ ਸੇਨਾ ਦੇ ਵੱਲੋਂ ਲਗਾਤਾਰ ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਪੁਲਿਸ ਨੂੰ ਕਿਹਾ ਜਾ ਰਿਹਾ ਸੀ ਐਫ ਆਈ ਆਰ ਦਰਜ ਕੀਤੀ ਜਾਵੇ ਮੰਗ ਪੱਤਰ ਵੀ ਜੜਿਆ ਸ਼ਿਵ ਸੇਨਾ ਦੇ ਵੱਲੋਂ ਦਿੱਤੇ ਜਾ ਰਹੇ ਸੀ ਪੁਲਿਸ ਨੂੰ ਕਿਤੇ ਡੀਸੀ ਨੂੰ ਹਰ ਸ਼ਹਿਰ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਸੀ ਉਹਨਾਂ ਦਾ ਕਹਿਣਾ ਹੈ ਸੀ ਕਿ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ ਹੈ ਆ ਹੁਣ ਗੁਰਮਨ ਮਾਨ ਨੂੰ ਜਿਹੜਾਇਆ ਪੁਲਿਸ ਲੱਭ ਰਹੀ ਹੈ ਛਾਪੇਮਾਰੀ ਕਰ ਰਹੀ ਹੈ ਉਸ ਦੀ ਗ੍ਰਿਫਤਾਰੀ ਦੇ ਲਈ ਤੁਹਾਨੂੰ ਦੱਸ ਦਈਏ ਕਿ ਗਾਇਕ ਨੇ ਆਪਣੀ ਐਲਬਮ ਬ ਚੱਕ ਦੋ ਰੱਖ ਲੋ ਦੇ ਵਿੱਚ ਗੀਤ ਕਾਨਬੋ ਦੇ ਵਿੱਚ ਭਗਵਾਨ ਸ਼ਨੀ ਬਾਰੇ ਟਿੱਪਣੀ ਕੀਤੀ ਹੈ ਜਿਹੜੀ ਕਿ ਸਭ ਨੂੰ ਗਲਤ ਲੱਗੀ ਹੈ ਗਾਇਕ ਦੀ ਗ੍ਰਿਫਤਾਰੀ ਲਈ ਪੁਲਿਸ ਹੁਣ ਛਾਪੇਮਾਰੀ ਕਰ ਰਹੀ ਹੈ ਮੇਲੀ ਜਾਣਕਾਰੀ ਦੇ ਅਨੁਸਾਰ ਪੰਡਿਤ ਦੀਪਕ ਸ਼ਰਮਾ ਵਾਸੀ ਨੂਰਵਾਲਾ ਰੋਡ ਨੇ ਪੁਲਿਸ ਨੂੰ ਇਹ ਜਾਣਕਾਰੀ ਦਿੱਤੀ ਸੀ ਤੇ ਉਸ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਸੀ ਦੇ ਕਰਕੇ ਹੁਣ ਗੁਰਮਨ ਮਾਨ ਤੇ ਪਰਚਾ ਦਰਜ ਕੀਤਾ ਗਿਆ ਹੈ ਗਾਇਕ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਸ਼ਾਪੇਮਾਰੀ ਕਰ ਰਹੀ ਹੈ ਅਕਸਰ ਗਾਇਕ ਜਿਹੜੇ ਆ ਅਜੇਹੀਆਂ ਟਿੱਪਣੀਆਂ ਕਾਰਨ ਅਜੇ ਹੀ ਗੱਲਾਂ ਕਾਰਨ ਵਿਵਾਦਾਂ ਦੇ ਵਿੱਚ ਰਹਿੰਦੇ ਨੇ ਉਹ ਦੇਖਣਾ ਇਹ ਹੋਵੇਗਾ ਕਿ ਗੁਰਮਨ ਮਾਨ ਹੁਣ ਇਸ ਮਾਮਲੇ ਨੂੰ ਲੈ ਕੇ ਸ਼ਿਪ ਸੇਨਾ ਜਾਂ ਫਿਰ ਹਿੰਦੂ ਸਮਾਜ ਪਾਈਚਾਰੇ ਤੋਂ ਮਾਫੀ ਮੰਗਦੇ ਨੇ ਜਾਂ ਫਿਰ ਨਹੀਂ ਜਾਂ ਫਿਰ ਉਸ ਦੀ ਗ੍ਰਿਫਤਾਰੀ ਕੋ ਦੋ ਤੱਕ ਹੋਵੇਗੀ ਕਿੱਥੇ ਹੈ ਗੁਰਮਨ ਮਾਨ ਇਹ ਵੀ ਦੇਖਣਾ ਹੋਵੇਗਾ ਗੁਰਮਨ ਮਾਨ ਅੱਜ ਕੱਲ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਵਿਸ਼ਾ ਹੈ ਸ਼ਨੀ ਦੇਵਤਾ ਤੇ ਗਾਣਾ ਗਾਣ ਦਾ ਜੀ ਹਾਂ ਵਿਵਾਦ ਹੈ ਸ਼ਨੀ ਪੱਕਾ ਡੱਬ ਜਰੱਖਾਂ ਗਾਣੇ ਦਾ ਇਹ ਸ਼ਬਦ ਇੱਕ ਲਾਈਨ ਨੇ ਹੀ ਗੁਰਮਨ ਮਾਨ ਦੀ ਜ਼ਿੰਦਗੀ ਨੂੰ ਪਲਟ ਕੇ ਰੱਖ ਦਿੱਤਾ ਤੇ ਵਿਵਾਦਾਂ ਦੇ ਵਿੱਚ ਘੇਰ ਦਿੱਤਾ ਤੁਹਾਨੂੰ ਦੱਸ ਦਈਏ ਕਿ ਗੁਰਮਨ ਮਾਨ ਤੇ ਪਰਚਾ ਦਰਜ ਹੋ ਗਿਆ ਹੈ ਗਾਇਕ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਛਾਪੇਮਾਰੀ ਕਰ ਰਹੀ ਹੈ ਪੰਜਾਬੀ ਗਾਇਕ ਗੁਰਮਨ ਮਾਨ ਕਿਸੇ ਪਹਿਚਾਨ ਦਾ ਮਹਤਾਜ ਨਹੀਂ ਹੈ ਉਸ ਦੇ ਗੀਤਾਂ ਨੂੰ ਦੇਸ਼ ਚ ਹੀ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਪੰਜਾਬੀ ਸੁਣਦੇ ਨੇ ਕਲਾਕਾਰ ਉਹਨਾਂ ਸਤਾਰਿਆਂ ਦੇ ਵਿੱਚੋਂ ਇੱਕ ਹੈ ਜੋ ਆਪਣੀ ਸੋਸ਼ਲ ਮੀਡੀਆ ਹੈਂਡਲ ਰਾਹੀ ਪ੍ਰਸ਼ੰਸਕਾ ਵਿਚਾਰੇ ਹਮੇਸ਼ਾ ਐਕਟਿਵ ਰਹਿੰਦਾ ਹੈ ਇਸ ਵਿਚਾਲੇ ਕਲਾਕਾਰ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਸਾਹਮਣੇ ਆਈ ਹੈ ਕਿ ਉਸਤੇ ਹੁਣ ਪਰਚਾ ਦਰਜ ਕਰ ਲਿਆ ਗਿਆ ਤੇ ਉਸ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਦਰਅਸਲ ਗੁਰਮਨ ਮਾਨ ਖਿਲਾਫ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਦੋਸ਼ ਹੇਠ ਧਾਰਾ 259ਏ ਤਹਿਤ ਕੇਸ ਦਰਜ ਕੀਤਾ ਗਿਆ ਗਾਇਕ ਦੇ ਖਿਲਾਫ ਸ਼ਿਵ ਸੇਨਾ ਕਾਫੀ ਦਿਨਾਂ ਤੋਂ ਪ੍ਰੋਟੈਸਟ ਕਰ ਰਹੀ ਹੈ ਜਿਸ ਦਿਨ ਦਾ ਇਹ ਗਾਣਾ YouTube ਤੇ ਆਇਆ ਸੀ ਉਸ ਦਿਨ ਤੋਂ ਹੀ ਗੁਰਮਨ ਮਾਨ ਚਰਚਾ ਦਾ ਵਿਸ਼ਾ ਬਣਿਆ ਹੋਇਆ ਤੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਉਸ ਨੂੰ ਸ਼ਿਵ ਸੇਨਾ ਦੇ ਵੱਲੋਂ ਲਗਾਤਾਰ ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਪੁਲਿਸ ਨੂੰ ਕਿਹਾ ਜਾ ਰਿਹਾ ਸੀ ਐਫ ਆਈ ਆਰ ਦਰਜ ਕੀਤੀ ਜਾਵੇ ਮੰਗ ਪੱਤਰ ਵੀ ਜੜਿਆ ਸ਼ਿਵ ਸੇਨਾ ਦੇ ਵੱਲੋਂ ਦਿੱਤੇ ਜਾ ਰਹੇ ਸੀ ਪੁਲਿਸ ਨੂੰ ਕਿਤੇ ਡੀਸੀ ਨੂੰ ਹਰ ਸ਼ਹਿਰ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਸੀ ਉਹਨਾਂ ਦਾ ਕਹਿਣਾ ਹੈ ਸੀ ਕਿ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ ਹੈ ਤਾ ਹੁਣ ਗੁਰਮਨ ਮਾਨ ਨੂੰ ਜਿਹੜਾਇਆ ਪੁਲਿਸ ਲੱਭ ਰਹੀ ਹੈ ਛਾਪੇਮਾਰੀ ਕਰ ਰਹੀ ਹੈ ਉਸਦੀ ਗ੍ਰਿਫਤਾਰੀ ਦੇ ਲਈ ਤੁਹਾਨੂੰ ਦੱਸ ਦਈਏ ਕਿ ਗਾਇਕ ਨੇ ਆਪਣੀ ਐਲਬਮ ਬ ਚੱਕ ਦੋ ਰੱਖ ਲੋ ਦੇ ਵਿੱਚ ਗੀਤ ਕਾਨਭੋ ਦੇ ਵਿੱਚ ਭਗਵਾਨ ਸ਼ਨੀ ਬਾਰੇ ਟਿੱਪਣੀ ਕੀਤੀ ਹੈ ਜਿਹੜੀ ਕਿ ਸਭ ਨੂੰ ਗਲਤ ਲੱਗੀ ਹੈ ਗਾਇਕ ਦੀ ਗ੍ਰਿਫਤਾਰੀ ਲਈ ਪੁਲਿਸ ਹੁਣ ਛਾਪੇਮਾਰੀ ਕਰ ਰਹੀ ਹੈ ਮੇਲੀ ਜਾਣਕਾਰੀ ਦੇ ਅਨੁਸਾਰ ਪੰਡਿਤ ਦੀਪਕ ਸ਼ਰਮਾ ਵਾਸੀ ਨੂਰਵਾਲਾ ਰੋਡ ਨੇ ਪੁਲਿਸ ਨੂੰ ਇਹ ਜਾਣਕਾਰੀ ਦਿੱਤੀ ਸੀ ਤੇ ਉਸ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਸੀ ਦੇ ਕਰਕੇ ਹੁਣ ਗੁਰਮਨ ਮਾਨ ਤੇ ਪਰਚਾ ਦਰਜ ਕੀਤਾ ਗਿਆ ਹੈ ਗਾਇਕ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਸ਼ਾਪੇਮਾਰੀ ਕਰ ਰਹੀ ਹੈ ਅਕਸਰ ਗਾਇਕ ਜਿਹੜੇ ਆ ਅਜਹਹੀਆਂ ਟਿੱਪਣੀਆਂ ਕਾਰਨ ਅਜੇ ਹੀ ਗੱਲਾਂ ਕਾਰਨ ਵਿਵਾਦਾਂ ਦੇ ਵਿੱਚ ਰਹਿੰਦੇ ਨੇ ਹੁਣ ਦੇਖਣਾ ਇਹ ਹੋਵੇਗਾ ਕਿ ਗੁਰਮਨ ਮਾਨ ਹੁਣ ਇਸ ਮਾਮਲੇ ਨੂੰ ਲੈ ਕੇ ਸ਼ਿਪसेना ਜਾਂ ਫਿਰ ਹਿੰਦੂ ਸਮਾਜ ਪਾਈਚਾਰੇ ਤੋਂ ਮਾਫੀ ਮੰਗਦੇ ਨੇ ਜਾਂ ਫਿਰ ਨਹੀਂ ਜਾਂ ਫਿਰ ਉਸ ਦੀ ਗ੍ਰਿਫਤਾਰੀ ਕੋਦੋਂ ਤੱਕ ਹੋਵੇਗੀ ਕਿੱਥੇ ਹੈ ਗੁਰਮਨ ਮਾਨ ਇਹ ਵੀ ਦੇਖਣਾ ਹੋਵੇਗਾ जिसे होगा ज्ञान वही करेगा समाधान हम कहते नहीं करके दिखाते हैं हमसे पहले काम करने वाले को मुंह मंगाइना दुआ तावीजों द्वारा किया कराया घर में खून के छीटे आना चंद मिनटों में खत्म ड्रैगलेश, काम कारोबार में बंदिश मनचाही शादी में रुकावट सौतन दुश्मन से छुटकारा संतान का ना होना या होकर मर जाना प्यार में धोखा खा चुके प्रेमी प्रेमिका एक बार फोन अवश्य करें